ਮੈਂ ਗੱਲ ਕਰ ਰਹੀ ਸੀ ਕਿ ਮਨ ਕਰਕੇ ਜਦੋਂ ਆਪਾਂ ਆਪਣੀ ਗਲਤੀ ਨੂੰ ਮੰਨਦੇ ਆ ਨਾ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜੀਉਣ ਦਾ ਆਨੰਦ ਹੀ ਤਾਂ ਆਉਂਦਾ ਹੈ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਨਾ ਮਨ ਵੇਚੇ ਸਤਗੁਰੂ ਕੇ ਪਾਸ ਤੇ ਸੇਵਕ ਕੇ ਇਹ ਗੁਰੂ ਦੀ ਦੁਕਾਨ ਤੇ ਅਸੀਂ ਆਪਣਾ ਮਨ ਵੇਚਣਾ ਸੀ ਜਿਵੇਂ ਕੋਈ ਦੁਕਾਨਦਾਰ ਕਿਸੇ ਵੀ ਪ੍ਰਕਾਰ ਦਾ ਸੌਦਾ ਪਉਂਦਾ ਹੈ ਗਾਹਕ ਨੂੰ ਪੈਸੇ ਦਿੰਦਾ ਹੈ ਤੇ ਚੀਜ਼ ਲੈ ਜਾਂਦਾ ਹੈ ਸੌਦਾ ਕੋਈ ਵੀ ਹੈ ਕੋਈ ਸੂਟ ਹੈ ਕੋਈ ਖਾਣ ਪੀਣ ਵਾਲਾ ਹੈ ਕੋਈ ਫਰਨੀਚਰ ਦਾ ਹੈ ਉਹ ਪੈਸੇ ਦੇ ਕੇ ਤੇ ਉਹ ਸੌਦਾ ਲੈ ਜਾਂਦਾ ਹੈ ਪੈਸਿਆਂ ਤੇ ਹੱਕ ਗਾਹਕ ਦਾ ਨਹੀਂ ਰਹਿ ਗਿਆ ਤੇ ਸੌਦੇ ਤੇ ਹੱਕ ਦੁਕਾਨਦਾਰ ਮਾਲਕ ਦਾ ਨਹੀਂ ਰਹਿ ਗਿਆ ਕਿਉਂਕਿ ਦੋਵਾਂ ਨੇ ਆਪਸ ਦੇ ਵਿੱਚ ਵਟਾ ਲਈਏ ਉਹ ਚੀਜ਼ ਵਟਾ ਲਈਏ ਉਹਨੇ ਉਸ ਚੀਜ਼ ਬਦਲੇ ਉਹਨੂੰ ਪੈਸੇ ਦੇ ਦਿੱਤੇ ਨੇ ਤੇ ਉਹਨੇ ਪੈਸਿਆਂ ਦੇ ਬਦਲੇ ਉਹਨੂੰ ਇਨਸਾਨ ਨੂੰ ਉਹ ਚੀਜ਼ ਦੇ ਦਿੱਤੀ ਹੈ ਜਿਹੜੀ ਉਹਨੂੰ ਲੜਿੰਦੀ ਸੀ ਹੁਣ ਜੇ ਕੋਈ ਕਵੇ ਕਿ ਬਾਬੇ ਦਾਨਕ ਦੇ ਘਰ ਤੇ ਇਹੋ ਜੀ ਕੀ ਚੀਜ਼ ਦਈਏ ਤੇ ਗੁਰੂ ਪਾਤਸ਼ਾਹ ਜੀ ਨੇ ਮੰਗ ਹੀ ਰੱਖੀ ਹੈ ਕਿ ਜੇ ਇਨਸਾਨ ਆਇਆ ਹੈ ਤੇ ਆਪਣਾ ਮਨ ਦੇ ਕੇ ਜਾਹੀਂ ਫਿਰ ਸੱਚ ਜਾਣਿਓ ਮਨ ਗੁਰੂ ਕੋਲ ਚਲੇ ਜਾਵੇਗਾ ਤੇ ਵਿਚਾਰ ਗੁਰੂ ਦੀ ਆ ਜਾਵੇਗੀ ਜਦੋਂ ਮਨ ਗੁਰੂ ਕੋਲ ਚਲੇ ਗਿਆ ਨਾ ਵਿਚਾਰ ਗੁਰੂ ਦੀ ਸਾਡੇ ਅੰਦਰ ਪ੍ਰਵੇਸ਼ ਕਰ ਦੇ ਗਈ ਨਾ ਕਿੰਨੀਆਂ ਸਾਡੇ ਅੰਦਰੋਂ ਮਾਨਸਿਕ ਬਿਮਾਰੀਆਂ ਨਿਕਲ ਜਾਣਗੀਆਂ ਕਈਆਂ ਨੂੰ ਮਾਨਸਿਕ ਬਿਮਾਰੀਆਂ ਹੀ ਸਰੀਰਕ ਤੌਰ ਤੇ ਬਿਮਾਰ ਕਰ ਦਿੰਦੀਆਂ ਨੇ ਫਿਰ ਮਨ ਵੀ ਮਜ਼ਬੂਤ ਤੇ ਸਰੀਰ ਸਰੀਰਕ ਵੀ ਸਰੀਰ ਵੀ ਮਜ਼ਬੂਤ ਬਣ ਜਾਵੇਗਾ ਜਿਹਨੂੰ ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਕਿਹਾ ਹੈ ਨਾ ਕਹਿੰਦੇ ਸੌਦਾ ਇਕਤ ਹਟ ਹੈ ਸ਼ਾ ਸਤਗੁਰੂ ਬੂਰਾ ਅਵਗਣ ਲੈ ਗੁਣ ਵਿਕਣੇ ਬਚਨੇ ਕਾ ਸੂਰਾ ਕਹਿੰਦੇ ਗੁਰੂ ਨਾਨਕ ਦੀ ਹੱਟੀ ਇਹੋ ਜੀ ਹੱਟੀ ਹੈ ਜਿੱਥੇ ਇਨਸਾਨ ਅਵਗਣ ਦੇ ਦੇ ਤੇ ਗੁਣ ਲੈ ਜਾ ਬਾਬੇ ਨਾਨਕ ਦੀ ਦੁਕਾਨ ਏਦਾਂ ਦੀ ਦੁਕਾਨ ਹੈ ਕਹਿੰਦੇ ਇਹ ਨੂੰ ਵੀ ਜੇ ਕੋਈ ਕੁਝ ਦਿੰਦਾ ਹੈ ਨਾ ਉਹਦੇ ਬਦਲੇ ਗੁਰੂ ਅਵਗੜ ਲੈ ਜਾਂਦਾ ਹੈ ਤੇ ਉਹਨੂੰ ਉਹਨੂੰ ਗੁਣ ਦੇ ਦਿੰਦਾ ਹੈ ਪਾਗਾ ਵਾਲਿਓ ਸਤ ਜਾਨਿਓ ਦੁਨੀਆ ਦੇ ਉੱਤੇ ਏਦਾਂ ਦਾ ਕੋਈ ਵੀ ਮਨੁੱਖ ਸੌਦਾ ਕਰਨ ਵਾਸਤੇ ਤਿਆਰ ਨਹੀਂ ਹੈ ਹਰੇਕ ਮਨੁੱਖ ਨੂੰ ਇਹੋ ਲੱਗਦਾ ਹੈ ਕਿ ਜਿਵੇਂ ਮੇਰੀ ਜ਼ਿੰਦਗੀ ਪਰਫੈਕਟ ਹੈ ਮੈਂ ਵਧੀਆਂ ਮਾ ਹਰੇਕ ਬੰਦਾ ਆਪਣਾ ਇਥੇ ਸਿੱਕਾ ਚਲਾਉਣਾ ਚਾਹੁੰਦਾ ਹੈ ਕਿ ਮੇਰੇ ਨਾਂ ਦਾ ਸਿੱਕਾ ਚੱਲੇ ਪਰ ਜੀ ਬਾਬਾ ਕਬੀਰ ਜੀ ਕਹਿੰਦੇ ਨੇ ਭੀ ਇਨਸਾਨ ਦੇ ਮਨ ਚ ਇਹ ਗੱਲ ਆ ਜਾਵੇ ਹਾਂ ਕਬੀਰ ਇਹ ਤਨ ਜਾਏਗਾ ਜਦੋਂ ਸਰੀਰ ਚੱਲ ਗਿਆ ਤੇ ਮਗਰ ਰਹਿ ਕੀ ਗਿਆ ਕੁਝ ਵੀ ਨਹੀਂ ਰਹਿ ਜਾਣਾ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ ਨੇ ਜਿਨ੍ਹਾਂ ਦੇ ਕੁਝ ਚੰਗੇ ਕਰਮ ਕੀਤੇ ਹੁੰਦੇ ਨੇ ਕਈ ਅਮਰ ਹੋ ਜਾਂਦੇ ਨੇ ਕਈਆਂ ਨੂੰ ਉਹਦੇ ਬੱਚੇ ਯਾਦ ਰੱਖਦੇ ਨੇ ਕਈਆਂ ਨੂੰ ਪੁੱਤ ਪੋਤਰਿਆਂ ਤੱਕ ਯਾਦ ਰੱਖਿਆ ਜਾਂਦਾ ਕਈਆਂ ਨੂੰ ਪਰਪੋਤੜਿਆਂ ਤੱਕ ਯਾਦ ਰੱਖਿਆ ਜਾਂਦਾ ਹੈ ਤੇ ਜਿਵੇਂ ਜਿਵੇਂ ਤੇ ਬੰਦੇ ਦੇ ਕੰਮ ਹੋਣਗੇ ਉਹਦੇ ਮੁਤਾਬਕ ਆਪਾਂ ਨੂੰ ਯਾਦ ਕਰਦੇ ਆਂ ਕਿ ਇੰਨਾ ਚਿਰ ਕਿੰਨਾ ਕੁ ਚਿਰ ਅਗਲੇ ਨੂੰ ਯਾਦ ਕਰਨਾ ਹੈ ਤੇ ਬਾਬਾ ਕਬੀਰ ਜੀ ਕਹਿੰਦੇ ਨੇ ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਲੇਹ ਬਹੂਰ ਕਹਿੰਦੇ ਜੇ ਹੋ ਸਕੇ ਤੇ ਇਹਨੂੰ ਸਾਂਭ ਲੈ ਸਮਝ ਲੈ ਕਿ ਤਨ ਨੇ ਇੱਕ ਦਿਨ ਮਿੱਟੀ ਦੀ ਢੇਰੀ ਹੋ ਜਾਣਾ ਹੈ ਕਬੀਰ ਇਹ ਤਨ ਜਾਏਗਾ ਸਕੋ ਤਲੇ ਹੋ ਬਹੋਰ ਬਾਬਾ ਕਬੀਰ ਜੀ ਕਹਿੰਦੇ ਨੰਗੇ ਪਾਵੋ ਤੇ ਗਏ ਜਿਨ ਕੇ ਲੱਖ ਕਰੋੜ ਕਹਿੰਦੇ ਜਿਸ ਤਰ੍ਹਾਂ ਤਨ ਦੇ ਕੱਪੜੇ ਤੋਂ ਬਿਨਾ ਬੰਦਾ ਆਉਂਦਾ ਹੈ ਤਾਂ ਜਦੋਂ ਸੜ ਕੇ ਸੁਆਹ ਹੁੰਦਾ ਹੈ ਤੇ ਉਦਾਂ ਹੀ ਚਲੇ ਜਾਂਦਾ ਜਿੰਦਗੀ ਨੂੰ ਜਿਉਣ ਵਾਸਤੇ ਪੈਸਾ ਕਮਾਉਣਾ ਕਾਰ ਬਾਰ ਬਣਾਉਣਾ ਬੱਚਿਆਂ ਵਾਸਤੇ ਸੁੱਖ ਸਹੂਲਤ ਦੇ ਕੁਝ ਸਾਧਨ ਇਕੱਠੇ ਕਰਨੇ ਇਹ ਕੋਈ ਮਾੜੀ ਗੱਲ ਨਹੀਂ ਹੈ ਕਿਉਂਕਿ ਇਨਸਾਨ ਇੱਕ ਜੀਵ ਇਦਾਂ ਦਾ ਹੈ ਕਿ ਜਦੋਂ ਤੋਂ ਉਹਦੇ ਘਰ ਔਲਾਦ ਪੈਦਾ ਹੋ ਜਾਂਦੀ ਹੈ ਜਿੰਨਾ ਚਿਰ ਤੱਕ ਉਹਦੇ ਸਵਾਸ ਨੇ ਨਾ ਉਹਦੇ ਬਾਰੇ ਸੋਚੀ ਜਾਂਦਾ ਹੈ ਸੋਚੀ ਜਾਂਦਾ ਹੈ ਇਹ ਨਵਾ ਵੀ ਕਮਾ ਕੇ ਦੇਦਾ ਇਹਦੇ ਲਈ ਆ ਵੀ ਆਪ ਚਾਹੀਓ ਤਨ ਤੇ ਕੱਪੜਾ ਵੀ ਚੰਗਾ ਨਾ ਪਾਵੇ ਪਰ ਔਲਾਦ ਵਾਸਤੇ ਹਰ ਇੱਕ ਸੁਖ ਸੁਹੂਤ ਪੈਦਾ ਕਰਕੇ ਜਾਨ ਦੀ ਕੋਸ਼ਿਸ਼ ਕਰਦਾ ਹੈ ਕਿ ਜਿੰਨਾ ਚਿਰ ਮੈਂ ਜੀਉਣਾ ਹੈ ਨਾ ਕੁਝ ਨਾ ਕੁਝ ਜੋੜ ਜਾਵਾ ਜੋੜ ਜਾਵਾ ਇਹਦੀ ਜ਼ਿੰਦਗੀ ਸੌਕੀ ਹੋ ਜਾਵੇਗੀ ਇਨਸਾਨ ਦੀ ਕੁਝ ਬਿਰਤੀ ਕੁਦਰਤ ਵੱਲੋਂ ਹੀ ਇਦਾਂ ਦੀ ਪਾਈ ਜਾਂਦੀ ਹੈ ਸਤਗੁਰੂ ਜੀ ਕਹਿੰਦੇ ਨੇ ਕਹਿੰਦੇ ਇਹ ਇਨਸਾਨ ਜਿੱਥੇ ਤੂੰ ਇਹਨਾਂ ਸਭ ਕੁਝ ਜੋੜਦਾ ਹੈ ਇਕੱਠਾ ਕਰਦਾ ਹੈ ਕਹਿੰਦੇ ਜੇ ਕਿਤੇ ਤੂੰ ਰੱਬੀ ਗੁਣਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦੇਵੇਂ ਨਾ ਨਾਲ ਦੀ ਨਾਲ ਕਹਿੰਦੇ ਤੇਰੀ ਕਿਰਤ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ ਅੱਜ ਕਿਰਤ ਦੇ ਵਿੱਚ ਬਰਕਤ ਨਹੀਂ ਹੈ ਉਹਦਾ ਕਾਰਨ ਵੱਡਾ ਹੈ ਕਿ ਤੇਰੀ ਤੇਰੀ ਕਮਾਈ ਸੁੱਚੀ ਨਹੀਂ ਹੈ ਤੇਰੀ ਕਿਰਤ ਸੁੱਚੀ ਨਹੀਂ ਹੈ ਪਾਗਾ ਵਾਲਿਓ ਅੱਗੇ ਸੁੱਖ ਸੁਹੂਲਤਾਂ ਦੇ ਸਾਧਨ ਘੱਟ ਸੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਬੜਾ ਬੈਲੈਂਸ ਸੀ ਬੜਾ ਆਰਾਮ ਸੀ ਸਿਸਟਮ ਬੜਾ ਕਮਾਲ ਦਾ ਸੀ ਅੱਜ ਜਿਵੇਂ ਜਿਵੇਂ ਸੁੱਖ ਸੁਹੂਲਤਾਂ ਵਧੀਆਂ ਤਿਵੇਂ-ਤਿਵੇਂ ਪੈਸੇ ਦੀ ਦੌੜ ਸੁਹੂਲਤਾਂ ਦੀ ਦੌੜ ਵਧੀ ਗਈ ਤੇ ਇਨਸਾਨ ਆਪਣੇ ਆਪ ਨੂੰ ਪਿੱਛੇ ਛੱਡਦਾ ਗਿਆ ਭੁੱਲੀ ਗਿਆ ਕਿ ਮੈਂ ਜ਼ਿੰਦਗੀ ਜਿਉਣ ਵੀ ਆਇਆ ਏ ਕੱਟਣ ਤਾਂ ਆਪਾਂ ਜ਼ਿੰਦਗੀ ਮਾਫ ਕਰਿਓ ਸਾਰਿਆਂ ਦੀ ਗੱਲ ਨਹੀਂ ਹੈ ਅਸੀਂ ਜ਼ਿੰਦਗੀ ਨੂੰ ਜਿਉ ਨਹੀਂ ਰਹੇ ਜ਼ਿਆਦਾਤਰ ਅਸੀਂ ਜ਼ਿੰਦਗੀ ਨੂੰ ਅੱਜ ਦਾ ਦਿਨ ਲੰਘ ਗਿਆ ਚਲ ਕੋਈ ਨਹੀਂ ਹੋਰ ਕਿੰਨੇ ਕੁ ਸਾਲ ਰਹਿ ਗਏ ਨੇ ਕੱਟ ਰਹੇ ਆ ਜ਼ਿੰਦਗੀ ਜਿਵੇਂ ਨਾ ਕੋਈ ਬੋਝ ਜਿਹਾ ਇਕੱਠਾ ਕਰਕੇ ਤੇ ਕਈ ਮਾਫ ਕਰਿਓ ਫਿਰ ਇਸ ਜ਼ਿੰਦਗੀ ਤੋਂ ਹਾਰੇ ਹੋਏ ਇਨਸਾਨ ਆਪਣੀ ਜੀਵਨ ਲੀਲਾ ਹੀ ਖਤਮ ਕਰ ਪੈਂਦੇ ਨੇ ਸੱਚ ਜਾਣਿਓ ਬਾਬੇ ਦੀ ਬਾਣੀ ਦਾ ਫਲਸਫਾ ਬੜਾ ਪਿਆਰ ਦਾ ਹੈ ਜੇ ਕੋਈ ਇਨਸਾਨ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲਵੇ ਤਾਂ ਤੁਸੀਂ ਵੇਖੋ ਭਾਈ ਪ੍ਰੇਮਾ ਜਿਹੜਾ ਮਾਨਸਿਕ ਤੇ ਸਰੀਰਕ ਤੌਰ ਤੇ ਰੋਗੀ ਸੀ ਗੁਰੂ ਦੀ ਸੰਗਤ ਜੇ ਆ ਗਏ ਤੰਦਰੁਸਤ ਹੋ ਗਿਆ ਹੈ ਅਰੋਗ ਹੋ ਗਿਆ ਹੈ ਫਿਰ ਅਸੀਂ ਕਿਉਂ ਨਹੀਂ ਅਰੋਗ ਹੋ ਸਕਦੇ ਫਿਰ ਅਸੀਂ ਕਿਉਂ ਮਾਨਸਿਕ ਤੇ ਸਰੀਰਕ ਤੌਰ ਤੇ ਰੁਗੀ ਹੋਏ ਬੈਠੇ ਆ ਮਨ ਸਾਡਾ ਕੁਝ ਹੋਰ ਕਹਿ ਰਿਹਾ ਹੁੰਦਾ ਹੈ ਤੇ ਸਰੀਰ ਸਾਡਾ ਕੁਝ ਹੋਰ ਕਹਿ ਰਿਹਾ ਹੁੰਦਾ ਹੈ ਅੰਦਰੋਂ ਅਸੀਂ ਠੇਹ ਭੈਣ ਨੇ ਅੱਦ ਜੇ ਕੋਈ ਹਾਲ ਪੁੱਛੇ ਤੇ ਅਸੀਂ ਕਹਿੰਨੇ ਚੜਦੀ ਕਲਾ ਅੰਦਰ ਦੀ ਹਲਚਲ ਕਿਸੇ ਦੇ ਦੁੱਖ ਚ ਸ਼ਮੂਲੀਅਤ ਕੀਤੀ ਹੈ ਤੇ ਜ਼ੁਬਾਨ ਸਾਡੀ ਕਹਿ ਰਹੀ ਹੁੰਦੀ ਆ ਬੜਾ ਮਾੜਾ ਆਇਆ ਅੰਦਰ ਸਾਡਾ ਕੀ ਕਹਿ ਰਿਹਾ ਹੁੰਦਾ ਇਹਦੇ ਨਾਲ ਇਦਾਂ ਹੀ ਚਾਹੀਦੀ ਕਿਸੇ ਦੇ ਸੁੱਖ ਦੇ ਵਿੱਚ ਇਕੱਠੇ ਹੁੰਨੇ ਆ ਉੱਤੋਂ ਉੱਤੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹੁੰਦੀਆਂ ਨੇ ਤੇ ਵਿੱਚੋਂ ਵਿੱਚੋਂ ਸਾਰਿਆਂ ਦੀ ਗੱਲ ਨਹੀਂ ਹੈ ਵਿੱਚੋਂ ਵਿੱਚੋਂ ਸੀ ਕਹਿੰਦੇ ਲੈ ਇਹਨੇ ਕਿਵੇਂ ਗੱਡੀ ਖਰੀਦ ਲਈ ਇਹਦੇ ਕਿਵੇਂ ਪੁੱਤ ਦਾ ਧੀ ਦਾ ਆਨੰਦ ਕਾਰਜ ਹੋ ਗਿਆ ਇਹ ਤਾਂ ਲੈਂਟਰ ਕਿਵੇਂ ਨੇਪਰੇ ਚੜ ਗਿਆ ਇਹ ਨੀਆ ਕਿਵੇਂ ਇਹਨੇ ਪੁੱਟ ਲੀਆਂ ਇਹ ਤਾਂ ਹੰਕਾਰ ਤੇ ਉਤੋਂ ਉਤੋਂ ਜ਼ਬਾਨ ਕੁਝ ਹੋਰ ਤੇ ਮਨ ਕੁਝ ਹੋਰ ਕਹਿ ਰਿਆਂ ਜਦੋਂ ਇਹਨਾਂ ਦੋਵਾਂ ਦਾ ਸੁਮੇਲ ਨਹੀਂ ਨਾ ਹੁੰਦਾ ਭਾਗਾਂ ਵਾਲਿਓ ਉਦੋਂ ਫਿਰ ਇਨਸਾਨ ਸ਼ੈਤਾਨ ਬਣਦਾ ਹੈ ਜਦੋਂ ਮਨ ਤੇ ਸਰੀਰ ਦਾ ਸੁਮੇਲ ਨਹੀਂ ਹੈ ਤਾਂ ਹੀ ਗੁਰੂ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ ਸੀ ਤਨ ਮਨ ਧਨ ਅਰਪੂ ਸਾਬੇ ਆਪਣਾ ਇਹ ਅਰਪਣ ਦੀ ਅਵਸਥਾ ਸੀ ਤਨ ਵੀ ਗੁਰੂ ਨੂੰ ਅਰਪਣਾ ਸੀ ਮਨ ਵੀ ਤੇ ਧਨ ਵੀ ਅੱਜ ਕੇਵਲ ਤੇ ਕੇਵਲ ਦੋ ਚੀਜ਼ਾਂ ਅਰਪਣ ਕੀਤੀਆਂ ਜਾ ਰਹੀਆਂ ਨੇ ਤਨ ਵੀ ਬੜਾ ਬੰਦਾ ਸੌਖੇ ਤਰੀਕੇ ਨਾਲ ਅਰਪਣ ਕਰ ਦਿੰਦਾ ਹੈ ਧਨ ਵੀ ਬੜੇ ਸੌਖੇ ਤਰੀਕੇ ਨਾਲ ਅਰਪਣ ਕਰ ਦਿੰਦਾ ਹੈ ਨਹੀਂ ਹੋ ਰਿਹਾ ਤੇ ਅੱਜ ਮਨ ਗੁਰੂ ਨੂੰ ਅਰਪਣ ਨਹੀਂ ਹੋ ਰਿਹਾ ਤਾਂ ਹੀ ਬਾਬਾ ਕਬੀਰ ਜੀ ਨੇ ਕਿਹਾ ਸੀ ਨਾ ਕਬੀਰ ਮਨ ਪੰਖੀ ਭਇਓ ਕਿਤੇ ਜਿਹੜਾ ਮਹਾਨ ਹੈ ਨਾ ਪੰਛੀ ਦੀ ਨਹੀਂ ਆਈ ਹੈ ਪੰਛੀ ਦਾ ਸੁਭਾਅ ਹੈ ਇੱਕ ਥਾਂ ਤੇ ਟਿਕਦਾ ਨਹੀਂ ਇੱਕ ਡਾਲੀ ਤੇ ਟਿਕਦਾ ਨਹੀਂ ਕਿਤੇ ਤਾਂ ਬੰਦੇ ਦਾ ਮਾਨ ਹੈ ਉਹ ਵੀ ਇੱਕ ਜਗ੍ਹਾ ਤੇ ਨਹੀਂ ਟਿਕਦਾ ਹੁਣ ਕਈ ਬੈਠੇ ਤਾਂ ਮੇਰੇ ਵਰਗੇ ਸੰਗਤ 'ਚ ਆਉਣਗੇ ਔਰ ਸੁਰਤਾ ਕਿਸ ਦੀ ਕਿਸੇ ਕਿਤੇ ਜੁੜੀ ਹੋਵੇਗੀ ਕਿਸੇ ਦੀ ਕਿਤੇ ਜੁੜੀ ਹੋਵੇਗੀ ਸਤਗੁਰੂ ਜੀ ਕਹਿੰਦੇ ਨੇ ਕਹਿੰਦੇ ਕਬੀਰ ਮਨ ਪੰਖੀ ਭਇਓ ਉੱਡਿ ਉੱਡ ਦਾੰਦਿਸ਼ ਜਾਏ ਤੇ ਫਿਰ ਹੁੰਦਾ ਕੀ ਹੈ ਕਹਿੰਦੇ ਜੋ ਜੈਸੀ ਸੰਗਤ ਮਿਲੈ ਸੋਤਾ ਸੋ ਫਲ ਖਾਈ ਜਿੱਦਾਂ ਦਾ ਚੋਗ ਖਿਲ ਰਿਹਾ ਹੁੰਦਾ ਹੈ ਪੰਛੀ ਉਹ ਖਾ ਕੇ ਵਾਪਸ ਚਲੇ ਜਾਂਦਾ ਹੈ ਗੁਰੂ ਪਾਤਸ਼ਾਹ ਜੀ ਕਹਿੰਦੇ ਬੰਦੇ ਦਾ ਮਨ ਵੀ ਇਦਾਂ ਦਾ ਹੀ ਹੈ ਹੁਣ ਚੋਗ ਕਿਦਾਂ ਦਾ ਤਾਂ ਹੀ ਤਾਂ ਗਿਆ ਹੈ ਨਾ ਜ਼ਿੰਦਗੀ ਦੇ ਵਿੱਚ ਸੰਗਤ ਦੀ ਬੜੀ ਮਹਾਨਤਾ ਹੈ